ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਮਿਲੀ ਧਮਕੀ। ਧਮਕੀ ਮਿਲਣ ਤੋਂ ਬਾਅਦ ਵਿਧਾਇਕ ਨੇ ਲਿੱਤੀ ਬੁਲਟ ਪ੍ਰੂਫ ਗੱਡੀ। ਇੱਥੇ ਹੁਣ ਸਵਾਲ ਖੜਾ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਜੇ ਵਿਧਾਇਕ ਸੇਫ਼ ਨਹੀਂ ਤਾਂ ਆਮ ਲੋਕਾਂ ਦਾ ਕੀ ਬਣੇਗਾ? ਅਸੀਂ ਆਮ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਇਸ ਵਕਤ ਅਸੀਂ ਜਵਾਹਰ ਨਗਰ ਕੈਂਪ ਦੇ ਵਿੱਚ ਮੌਜੂਦ ਹੈਗੇ ਹਾਂ। ਸਰ, ਆਪ ਵਿਧਾਇਕ ਨੇ ਬੁਲਟ ਪ੍ਰੂਫ ਗੱਡੀ ਲਿੱਤੀ ਆ, ਉਸਨੇ ਕਿਹਾ ਹੈ ਕਿ ਮੈਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਆ। ਪੁਲਿਸ ਨੇ ਉਸ ਨੂੰ ਸੇਫਟੀ ਦੇ ਲਈ ਕਿਹਾ ਹੈ ਕਿ ਤੁਸੀਂ ਆਪਣੀ ਇੱਕ ਬੁਲਟ ਪ੍ਰੂਫ ਗੱਡੀ ਰੱਖੋ ਤੇ ਆਪਣੀ ਸਿਕਿਉਰਿਟੀ ਜਿਹੜੀ ਆ ਵਧਾ ਲਓ। ਤਾਂ ਇੱਥੇ ਹੁਣ ਸਵਾਲ ਇਹ ਖੜਾ ਹੋ ਰਿਹਾ ਕਿ ਜੇਕਰ ਆਪ ਦਾ ਵਿਧਾਇਕ ਸੇਫ਼ ਨਹੀਂ ਆ ਤਾਂ ਆਮ ਲੋਕਾਂ ਦਾ ਕੀ ਬਣੇਗਾ? ਉਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਸ ਤਰੀਕੇ ਨਾਲ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈ, ਇਹ ਆਪ ਹੀ ਦਰਸਾ ਰਹੇ ਹੈ ਕਿ ਸਾਡੀ ਜਿਹੜੀ ਸਰਕਾਰ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਲਾਅ ਐਂਡ ਆਰਡਰ ਦੇ ਵਿੱਚ ਬਿਲਕੁਲ ਫੇਲ ਨਜ਼ਰ ਆ ਰਹੀ ਹੈ। ਜੋ ਲਾਅ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖ ਲਓ ਕਿ ਇਹਨਾਂ ਦੇ ਵਿਧਾਇਕਾਂ ਨੂੰ ਜਦ ਧਮਕੀਆਂ ਮਿਲ ਰਹੀਆਂ ਤੇ ਉੱਥੇ ਪੰਜਾਬ ਦੇ ਵਿੱਚ ਜਿਹੜੀ 3 ਕਰੋੜ ਆਮ ਜਨਤਾ ਹੈ, ਉਹਨਾਂ ਦਾ ਵਾਲੀ ਵਾਰਸ ਕੌਣ ਹੋਏਗਾ? ਸੋ ਇਹ ਇਹਨਾਂ ਨੂੰ ਸੋਚਣ ਵਾਲੀ ਗੱਲ ਹੈ ਇਹਨਾਂ ਦੀ ਸਰਕਾਰ ਦੇ ਲਈ ਕਿ ਆਮ ਲੋਕਾਂ ਦਾ ਕੀ ਬਣੇਗਾ। ਔਰ ਜੇ ਇਹਨਾਂ ਦੇ ਵਿਧਾਇਕ ਹੀ ਸੇਫ਼ ਨਹੀਂ ਹੈ ਤੇ ਆਮ ਜਨਤਾ ਵਿਚਾਰੀ ਕਿੱਥੋਂ ਸੇਫ਼ ਹੋਏਗੀ? ਤੇ ਉਹ ਇਹੋ ਜਿਹੀ ਸਰਕਾਰ ਨੂੰ ਪੰਜਾਬ ਦੇ ਵਿੱਚ ਫਿਰ ਕਰਨਾ ਵੀ ਕੀ ਹੈ, ਜਿਹੜੇ ਆਪ ਹੀ ਸੇਫ਼ ਨਹੀਂ ਹੈਗੇ ਤੇ ਆਮ ਜਨਤਾ ਕਿੱਥੋਂ ਸੇਫ਼ ਹੋਏਗੀ?